सीएम, मंत्री और जितने भी पंजाब में कोई भी कोई भी ऑफिशियल्स है, वो अपनी गाड़ी पे लाल बत्ती नहीं लगाएंगे।
ਵੀਵੀਆਈਪੀ ਕਲਚਰ ਨੂੰ ਖਤਮ ਕਰਕੇ ਸੂਬੇ ਦੇ ਵਿੱਚ ਨਵੀਂ ਪਿਰਤ ਪਾਉਣ ਵਾਲੀ ਕੈਪਟਨ ਸਰਕਾਰ ਸਲਾਹਕਾਰਾਂ ਦੀ ਨਿਯੁਕਤੀ ਦੇ ਮਾਮਲੇ ਵਿੱਚ ਪਿਛਲੀ ਸਰਕਾਰ ਦੇ ਨਕਸ਼ੇ ਕਦਮ ਉੱਤੇ ਤੁਰ ਪਈ ਹੈ। ਮੁੱਖ ਮੰਤਰੀ Captain Amarinder Singh ਦੇ ਨਾਲ ਹੁਣ ਤੱਕ ਸਲਾਹਕਾਰਾਂ ਦੀ ਇੱਕ ਦਰਜਨ ਦੇ ਕਰੀਬ ਟੀਮ ਨਿਯੁਕਤ ਕੀਤੀ ਜਾ ਚੁੱਕੀ ਹੈ। ਵਿਰੋਧੀ ਸਵਾਲ ਚੁੱਕਣ ਲੱਗੇ ਨੇ ਕਿ ਸਰਕਾਰ ਆਪਣੇ ਕਰੀਬੀਆਂ ਨੂੰ ਐਡਜਸਟ ਕਰਨ ਲੱਗੀ ਹੈ। ਮੁੱਖ ਮੰਤਰੀ Captain Amarinder Singh ਦੇ ਨਾਲ ਹੁਣ ਤੱਕ ਤੇਰਾਂ ਸਲਾਹਕਾਰ ਨਿਯੁਕਤ ਕੀਤੇ ਜਾ ਚੁੱਕੇ ਨੇ। ਸਭ ਤੋਂ ਪਹਿਲਾਂ ਇੱਕ ਨਜ਼ਰ ਪਾ ਲਓ ਨਵੀਂ ਸਰਕਾਰ ਦੇ ਵਿੱਚ ਨਿਯੁਕਤ ਕੀਤੇ ਗਏ ਇਹਨਾਂ ਸਲਾਹਕਾਰਾਂ ਤੇ। ਟੀ ਐਸ ਸ਼ੇਰਗਿੱਲ ਸੀਨੀਅਰ ਸਲਾਹਕਾਰ, ਭਰਤਿੰਦਰ ਸਿੰਘ ਚਾਹਲ ਸਲਾਹਕਾਰ, Major Amardeep Singh political secretary, Karanpal Sekhon political secretary, Raveen Thukral media ਸਲਾਹਕਾਰ, ਖੂਬੀ ਰਾਮ ਸੁਰੱਖਿਆ ਸਲਾਹਕਾਰ, Sukhbinder Sarkaria C P S, Vimal Sumbly O S D, Jagdeep Sidhu O S D, Sonu Dhesi O S D, Ankit Bansal O S D, Sandeep Brar O S D, Sandeep Sandhu O S D। Captain ਸਰਕਾਰ ਨੇ ਲਾਲ ਬੱਤੀ ਕਲਚਰ ਖਤਮ ਕਰ ਪਿਛਲੀ ਸਰਕਾਰ ਤੋਂ ਵੱਖ ਹੋਣ ਦਾ ਸਬੂਤ ਦਿੱਤਾ, ਪਰ ਸਲਾਹਕਾਰਾਂ ਦੀ ਫੌਜ ਦੇ ਮਾਮਲੇ ਵਿੱਚ Captain Amarinder Singh ਪਿਛਲੇ ਸੀਐਮ ਅਤੇ ਡਿਪਟੀ ਸੀਐਮ ਤੋਂ ਕਿਤੇ ਵੀ ਘੱਟ ਨਹੀਂ। ਅਕਾਲੀ ਬੀਜੇਪੀ ਸਰਕਾਰ ਦੇ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਕੋਲ ਬਾਰਾਂ, ਜਦਕਿ ਡਿਪਟੀ ਸੀਐਮ ਸੁਖਬੀਰ ਸਿੰਘ ਬਾਦਲ ਦੇ ਕੋਲ ਤੇਰਾਂ ਸਲਾਹਕਾਰਾਂ ਦੀ ਫੌਜ ਸੀ। ਕਈਆਂ ਦੇ ਕੋਲ ਕੈਬਨਿਟ ਮੰਤਰੀਆਂ ਤੱਕ ਦਾ ਰੈਂਕ ਸੀ। ਸਰਕਾਰੀ ਖਜ਼ਾਨੇ ਤੇ ਇਹਨਾਂ ਨਿਯੁਕਤੀਆਂ ਦੇ ਨਾਲ ਚੰਗਾ ਖਾਸਾ ਬੋਝ ਪਿਆ। ਨਵੀਂ ਸਰਕਾਰ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੁਝ ਵੱਖਰੇ ਦੀ ਉਮੀਦ ਸੀ, ਪਰ ਅਜਿਹਾ ਕੁਝ ਨਹੀਂ ਹੋਇਆ। ਕਾਂਗਰਸ ਸਰਕਾਰ ਦੇ ਵਿੱਚ ਸਲਾਹਕਾਰਾਂ ਦੇ ਮਾਮਲੇ 'ਚ ਇੰਨਾ ਫਰਕ ਜ਼ਰੂਰ ਹੈ ਕਿ ਇਸ ਸਰਕਾਰ ਦੇ ਵਿੱਚ ਫਿਲਹਾਲ ਕੋਈ ਡਿਪਟੀ ਸੀਐਮ ਨਹੀਂ। ਨਵੇਂ ਨਿਯੁਕਤ ਸਲਾਹਕਾਰਾਂ ਨੂੰ ਪਿਛਲੀ ਸਰਕਾਰ ਵੇਲੇ ਤੈਅ ਤਨਖਾਹ ਅਤੇ ਭੱਤੇ ਦਿੱਤੇ ਜਾ ਰਹੇ ਨੇ। ਕੈਪਟਨ ਦੀ ਟੀਮ ਦੇ ਵਿੱਚੋਂ ਟੀ ਐਸ ਸ਼ੇਰਗਿੱਲ ਕੋਲ ਹੀ ਕੈਬਨਿਟ ਰੈਂਕ ਹੈ, ਜਦਕਿ ਕੁਝ ਦੇ ਕੋਲ ਰਾਜ ਮੰਤਰੀ, ਇੱਕ ਸੀ ਪੀ ਐਸ ਤੇ ਬਾਕੀਆਂ ਦੇ ਕੋਲ ਓ ਐਸ ਡੀ ਦੇ ਦਰਜੇ ਨੇ। ਪਿਛਲੀ ਸਰਕਾਰ ਵੇਲੇ ਇਹਨਾਂ ਸਲਾਹਕਾਰਾਂ ਦੇ ਤੈਅ ਤਨਖਾਹਾਂ ਅਤੇ ਭੱਤਿਆਂ ਮੁਤਾਬਕ ਕੈਬਨਿਟ ਰੈਂਕ ਵਾਲੇ ਸਲਾਹਕਾਰ ਨੂੰ ਚੁਰਾਨਵੇਂ ਹਜ਼ਾਰ ਤਨਖਾਹ, ਪੈਂਤੀ ਤੋਂ ਚਾਲੀ ਹਜ਼ਾਰ ਟੀ ਏ ਡੀ ਏ ਅਤੇ ਹਾਊਸ ਰੈਂਟ ਮਿਲੇਗਾ, ਯਾਨੀ ਕਿ ਮਹੀਨੇਵਾਰ ਕਰੀਬ ਸਵਾ ਲੱਖ ਰੁਪਏ ਦਾ ਖਰਚਾ। ਰਾਜ ਮੰਤਰੀ ਦੀ ਰੈਂਕ ਵਾਲੇ ਸਲਾਹਕਾਰਾਂ ਨੂੰ ਪੰਜਾਹ ਹਜ਼ਾਰ ਤਨਖਾਹ, ਪੰਜਾਹ ਹਜ਼ਾਰ ਦੇ ਲਗਭਗ ਭੱਤੇ, ਯਾਨੀ ਕਿ ਹਰ ਇੱਕ ਤੇ ਹਰ ਮਹੀਨੇ ਕਰੀਬ ਇੱਕ ਲੱਖ ਦਾ ਖਰਚਾ। ਸਰਕਾਰ ਦੇ ਵੱਲੋਂ ਨਿਯੁਕਤ ਪੰਜ ਸਲਾਹਕਾਰ ਰਾਜ ਮੰਤਰੀ ਦੀ ਰੈਂਕ ਦੇ ਨੇ।
ਸੀਪੀਐਸ ਯਾਨੀ ਕਿ ਮੁੱਖ ਪਾਰਲੀਮਾਨੀ ਸਕੱਤਰ ਨੂੰ ਪੰਜਾਹ ਹਜ਼ਾਰ ਤਨਖਾਹ ਅਤੇ ਪੰਜਾਹ ਹਜ਼ਾਰ ਦੇ ਭੱਤੇ। ਕੈਪਟਨ ਸਰਕਾਰ ਵਿੱਚ ਫਿਲਹਾਲ ਇੱਕ ਸੀਪੀਐਸ ਹੈ। ਓਐਸਡੀ ਨੂੰ ਪੰਜਾਹ ਹਜ਼ਾਰ ਤਨਖਾਹ ਅਤੇ ਦਸ ਹਜ਼ਾਰ ਦੇ ਕਰੀਬ ਭੱਤੇ ਦਿੱਤੇ ਜਾਂਦੇ ਨੇ। ਮੌਜੂਦਾ ਸਰਕਾਰ ਦੇ ਵਿੱਚ ਸੱਤ ਓਐਸਡੀ ਦੇ ਹਿਸਾਬ ਨਾਲ ਮਹੀਨੇਵਾਰ ਕਰੀਬ ਚਾਰ ਲੱਖ ਵੀਹ ਹਜ਼ਾਰ ਰੁਪਏ ਦਾ ਖਰਚਾ ਪੈਂਦਾ ਹੈ। ਕੈਪਟਨ ਸਾਹਿਬ ਦੇ ਸਲਾਹਕਾਰਾਂ ਦੀ ਇਸ ਫੌਜ ਦਾ ਸਰਕਾਰੀ ਖਜ਼ਾਨੇ ਤੇ ਸਾਲਾਨਾ ਬੋਝ ਕਰੀਬ ਸਵਾ ਕਰੋੜ ਰੁਪਏ ਬਣੇਗਾ। ਹਾਲਾਂਕਿ ਇਹਨਾਂ ਸਲਾਹਕਾਰਾਂ ਦੀ ਫਾਈਨਲ ਤਨਖਾਹ ਤੇ ਹੋਰ ਭੱਤਿਆਂ ਸੰਬੰਧੀ ਫੈਸਲਾ ਬਜਟ ਸੈਸ਼ਨ ਤੋਂ ਬਾਅਦ ਹੋਰ ਵੀ ਸਪਸ਼ਟ ਹੋ ਸਕੇਗਾ।
ਕਿ ਜੋ ਇਹਨਾਂ ਨੇ ਤੇਰਾਂ ਐਡਵਾਈਜ਼ਰਾਂ ਦੀ ਫੌਜ ਬਣਾ ਲਈ ਆ, ਇਹਨਾਂ ਨੂੰ ਪੰਜਾਬ ਬਿਊਰੋਕ੍ਰੇਸੀ 'ਚ ਵਿਸ਼ਵਾਸ ਨਹੀਂ। ਇੱਕ ਪਾਸੇ ਕਹਿੰਦੇ ਆ ਪੰਜਾਬ ਦੇ ਕੋਲੇ ਪੈਸਾ ਨਹੀਂ ਮੁਲਾਜ਼ਮਾਂ ਦੀ ਤਨਖਾਹ ਦੇਣ ਲਈ, ਦੂਜੇ ਪਾਸੇ ਤੇਰਾਂ ਬੰਦੇ ਆਪਣੇ ਅਪਾਇੰਟ ਕਰ ਲਏ, ਉਹਨਾਂ ਚੋਂ ਪੰਜਾਂ ਨੂੰ ਮਿਨਿਸਟਰ ਦਾ ਖਿਤਾਬ ਦੇ ਦਿੱਤਾ। ਤੇ ਅਸੀਂ ਅੱਜ ਇਹ ਕਹਿਣਾ ਸੀ, ਜੇ ਤੁਸੀਂ ਮਿਨਿਸਟਰ ਦਾ ਖਿਤਾਬ ਦਿੱਤਾ ਤੇ ਪੰਜਾਬ 'ਚ ਟੋਟਲ ਅਠਾਰਾਂ ਮਿਨਿਸਟਰ ਹੋ ਸਕਦੇ ਆ, ਤੇ ਉਹ ਪੰਜ ਨੌ ਤੁਸੀਂ ਬਣਾ ਲਏ, ਪੰਜ ਹੋਰ ਬਣਾ ਲਏ, ਉਹਨਾਂ ਨੂੰ ਵਿੱਚ ਗਿਣੋ ਤੇ ਸਿਰਫ ਚਾਰ ਹੋਰ ਬਣਾ ਸਕਦੇ, ਉਸ ਤੋਂ ਬਾਅਦ ਨਹੀਂ ਬਣਾ ਸਕਦੇ।
ਇੱਕ ਪਾਸੇ ਤਾਂ ਕਹਿ ਰਹੇ ਨੇ ਕਿ ਸਾਡੀ ਵਿੱਤੀ ਵਜਨ ਘਟਾਉਣ ਦੀ ਖਾਤਰ ਅਸੀਂ ਕੰਜੂਸੀਆਂ ਵਰਤਾਂਗੇ, ਦੂਜੇ ਪਾਸੇ ਇਹ ਕੁਝ ਹੋ ਰਿਹਾ। ਬਾਕੀ ਜਿਸ ਮੌਕੇ ਚੀਫ ਪਾਰਲੀਮੈਂਟ ਸੈਕਟਰੀ ਨੂੰ ਇਹ ਕਰਨਗੇ, ਅਸੀਂ ਉਸ ਮੌਕੇ ਹਾਊਸ ਦੇ ਵਿੱਚ ਸਾਰੇ ਫੈਸਲੇ ਲਵਾਂਗੇ। ਅਸੀਂ ਜੋ ਕੁਝ ਪਹਿਲਾਂ ਕੀਤਾ, ਅਸੀਂ ਕਾਨੂੰਨ ਤੋਂ ਬਾਹਰ ਨਹੀਂ ਗਏ। ਜੇ ਕਾਨੂੰਨ ਅਲਾਉ ਕਰਦਾ, ਗੱਲ ਵੱਖਰੀ ਹੈ, ਜੇ ਕਾਨੂੰਨ ਅਲਾਉ ਨਹੀਂ ਕਰਦਾ ਤੇ ਕਿਸੇ ਗੈਰ ਤਰੀਕੇ ਨਾਲ ਕਰਨਾ ਉਹ ਮਾੜੀ।
ਕੈਪਟਨ ਸਰਕਾਰ ਸੂਬੇ ਦੇ ਖਾਲੀ ਖਜ਼ਾਨੇ ਦੇ ਬਾਰੇ ਛੇਤੀ ਹੀ ਵਾਈਟ ਪੇਪਰ ਲਿਆਉਣ ਦੀ ਤਿਆਰੀ ਵਿੱਚ ਹੈ। ਉੱਥੇ ਹੀ ਸੂਬੇ ਦੀ ਮਾੜੀ ਮਾਲੀ ਹਾਲਤ ਨੂੰ ਮੁੜ ਤੋਂ ਲੀਹ ਤੇ ਲਿਆਉਣ ਦੇ ਦਾਅਵੇ ਵੀ ਕਰ ਰਹੀ ਹੈ। ਪਰ ਉੱਥੇ ਹੀ ਇਹ ਸਵਾਲ ਉੱਠਣਾ ਵੀ ਲਾਜ਼ਮੀ ਹੈ ਕਿ ਆਖਿਰ ਜਦੋਂ ਖਜ਼ਾਨਾ ਖਾਲੀ ਹੈ ਤਾਂ ਸਲਾਹਕਾਰਾਂ ਦੀ ਐਡੀ ਫੌਜ ਨਾਲ ਕੈਪਟਨ ਸਰਕਾਰ ਕੀ ਸੁਨੇਹਾ ਦੇ ਰਹੀ ਹੈ। ਕੁਝ ਦਿਨ ਪਹਿਲਾਂ ਕੈਗ ਦੇ ਵੱਲੋਂ ਪੇਸ਼ ਕੀਤੀ ਗਈ ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਨੂੰ ਆਪਣੇ ਸਿਰ ਚੜ੍ਹੇ ਕਰੀਬ ਇੱਕ ਲੱਖ ਕਰੋੜ ਤੋਂ ਵੱਧ ਦੇ ਕਰਜ਼ੇ ਦੀ ਸੱਠ ਫੀਸਦ ਕਿਸ਼ਤ ਅਗਲੇ ਸੱਤ ਸਾਲਾਂ ਦੇ ਵਿੱਚ ਉਤਾਰਨੀ ਪਵੇਗੀ। ਇਹ ਰਕਮ ਕਰੀਬ ਸੱਠ ਹਜ਼ਾਰ ਕਰੋੜ ਰੁਪਏ ਬਣਦੀ ਹੈ। ਅਜਿਹੇ ਵਿੱਚ ਜੇਕਰ ਕੈਪਟਨ ਸਰਕਾਰ ਅਸਲ ਮਾਇਨਿਆਂ ਦੇ ਵਿੱਚ ਪੰਜਾਬ ਦੇ ਸਿਰੋਂ ਕਰਜ਼ਾ ਉਤਾਰਨਾ ਚਾਹੁੰਦੀ ਹੈ ਤਾਂ ਉਸ ਨੂੰ ਆਪਣਾ ਇੱਕ ਇੱਕ ਪੈਸਾ ਹੱਥ ਘੁੱਟ ਕੇ ਖਰਚਣਾ ਪਵੇਗਾ।